ਜੇ ਤੁਸੀਂ dog ਪਾਲ ਰਹੇ ਆ ਨਾ, ਤਾਂ ਤੁਹਾਡੇ ਲਈ ਇੱਕ ਮੈਂ ਤੋਹਫਾ ਲੈ ਕੇ ਆਇਆ ਸੱਜਣੋ, ਜਿਹੜਾ ਪੜਤੇ ਦੇ ਵਿੱਚ ਵੀ ਆ ਤੇ ਬਹੁਤ ਕਮਾਲ ਦਾ ਇਟਾਲੀਅਨ ਫਾਰਮੂਲੇ ਤੇ ਬਣੀ ਹੋਈ ਫੀਡ ਆ। ਮੇਰੇ ਨਾਲ ਬਾਈ ਸੁਖਮਨ ਆ। ਪੜਤੇ ਦਾ ਮਤਲਬ ਬਹੁਤ ਜ਼ਿਆਦਾ ਮਹਿੰਗੀ ਨਹੀਂ ਪਊਗੀ, ਪਰ ਬਹੁਤ ਕਮਾਲ ਆ। ਇੱਕ ਸਭ ਤੋਂ ਵੱਡੀ ਖਾਸੀਅਤ ਇਸ ਫੀਡ ਦੀ, ਜਿਹੜੀ ਸਭ ਤੋਂ ਵੱਡੀ ਖਾਸੀਅਤ ਆ, ਉਹ ਇਹ ਆ ਕਿ ਨਹੀਂ ਆਮ ਤੌਰ ਤੇ ਕੁੱਤਿਆਂ ਨੂੰ 12 ਮਹੀਨੇ 30 ਦਿਨ ਇੱਕੋ ਹੀ ਫੀਡ ਪੈਂਦੀ ਹੈ, ਚਾਹੇ ਗਰਮੀ ਹੋਵੇ, ਬਰਸਾਤ ਹੋਵੇ, ਠੰਡ ਹੋਵੇ, ਕੋਰਾ ਪੈਂਦਾ ਹੋਵੇ, ਲੋ ਵਗਦੀ ਹੋਵੇ, ਇੱਕੋ ਹੀ ਫੀਡ ਪੈਂਦੀ ਆ। ਪਰ ਇਹ ਫੀਡ ਆ ਜਿਹੜੀ, ਇਹਦੇ ਵਿੱਚ ਮੇਰੇ ਨਿਗਾਹ ਦੇ ਵਿੱਚ ਇਹ ਦੁਨੀਆ ਦੀ ਪਹਿਲੀ ਫੀਡ ਹੋਊਗੀ ਜਿਹੜੀ ਹਰ ਰੁੱਤ ਦੇ ਹਿਸਾਬ ਨਾਲ ਇਹਦੀ ਤਸੀਰ ਆ ਜਿਹੜੀ ਉਹ ਬਦਲਦੀ ਆ। ਇਹ ਮੈਨੂੰ ਐਂ ਲੱਗਦਾ ਕਿ ਇਹ ਇੱਕ ਡੌਗਸ ਲਈ ਇੱਕ ਤੋਹਫਾ ਏ ਤੇ ਜਿਹੜੇ dog ਪੇਰੈਂਟ ਹੈ ਉਹਨਾਂ ਲਈ ਇੱਕ ਗਿਫਟ ਹੈ ਬਹੁਤ ਵੱਡਾ, ਉਹਨਾਂ ਦੀ ਜਾਨ ਸੌਖੀ ਕਰਤੀ ਹੈ। ਬਾਈ ਸੁਖਮਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰੇ, ਬਹੁਤ ਧੰਨਵਾਦ ਤੁਹਾਡਾ।
ਮੈਨੂੰ ਪਹਿਲਾਂ ਇਹ ਫੀਡ ਬਾਰੇ ਜਾਣਕਾਰੀ ਦਿਓ ਕਿ ਇਹ ਫੀਡ ਆ ਜਿਹੜੀ ਇਹ ਕਿੱਥੇ ਬਣੀ ਆ, ਕੀ ਇਹਦਾ ਸਿਸਟਮ ਆ, ਤੁਸੀਂ ਇੰਨੀ ਜ਼ਿੰਮੇਵਾਰੀ ਨਾਲ ਕਿਵੇਂ ਕਹਿ ਸਕਦੇ ਕਿ ਫੀਡ ਵਧੀਆ ਹੈ?
ਹਾਂਜੀ ਹਾਂਜੀ। ਇਹ ਫੀਡ ਨਾ ਸੁਖਜਿੰਦਰ ਵੀਰੇ ਜਿਹੜੀ ਕੰਪਨੀ ਬੇਸਡ ਆ, ਇਹ USA based company ਆ।
ਹੂੰ
ਬਟ ਆਪਾਂ ਤੁਸੀਂ ਇੱਕ ਗੱਲ ਆਪਾਂ ਇੱਥੋਂ ਨੋਟ ਕਰਦੇ ਵੀ USA ਜਿਹੜਾ ਆਪ ਬਹੁਤ ਹਾਈ ਲੈਵਲ ਤੇ ਜਿਹੜਾ dog food ਪ੍ਰੋਡਿਊਸ ਕਰਦਾ, ਬਟ ਇਹ ਕੰਪਨੀ ਦਾ ਕੀ, ਇਹਨਾਂ ਨੇ USA ਨੂੰ ਛੱਡ ਕੇ ਵੀ ਇਟਲੀ ਤੋਂ ਫਾਰਮੂਲੇਸ਼ਨ ਲਈ ਹੈ ਇਹਦੀ।
ਹੂੰ ਹੂੰ
ਉਹ ਵੀ ਜਦੋਂ ਆਪਾਂ ਸੋਚਦੇ ਵੀ ਕਿਸੇ ਗੱਲ ਨਹੀਂ ਲਈ, ਕਿਉਂਕਿ ਇਹ ਜਿਹੜੇ ਫੂਡ ਸਾਇੰਟਿਸਟ ਆ ਜਿਨ੍ਹਾਂ ਦੀ ਇਹ ਫਾਰਮੂਲੇਸ਼ਨ ਆ, ਮਤਲਬ ਵਧੀਆ ਲੈਵਲ ਤੇ ਨੇ, ਜਿਨ੍ਹਾਂ ਤੋਂ ਇਹਦੀ ਡਾਈਟ ਲਈ ਆ, ਫਾਰਮੂਲੇਸ਼ਨ ਲਈ ਆ।
ਹੂੰ
ਤੇ ਉਸ ਤੋਂ ਬਾਅਦ ਦੇ ਵਿੱਚ ਜਾਣੀ ਜਿਹੜੀ ਆਪਣੀ ਜ਼ਿੰਮੇਵਾਰੀ ਲੱਗੀ ਆ ਵੀਰੇ ਇੰਡੀਆ ਤੌਰ ਤੇ, ਮਤਲਬ ਪੂਰਾ ਇੰਡੀਆ ਜਿਹੜਾ ਉਹ ਆਪਾਂ ਦੇਖਣਾ।
ਹੂੰ
ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਆ ਜਾਈਏ ਵੀ ਜਿਵੇਂ ਆਪਾਂ ਕਹਿੰਦੇ ਵੀ ਕਿਵੇਂ ਅਸਰ ਕਰੂਗੀ ਵੀ dog food ਦੇ ਵਿੱਚ, ਹੁਣ ਆਪਾਂ ਚਿਕਨ ਲਾ ਲਓ ਵੀ ਉਹ ਲਾ ਲਓ ਹਨਾ, ਵੀ ਉਹਦਾ ਸਾਰਾ ਕੁਝ ਸੇਮ ਹੀ ਪੈਂਦਾ। ਵੀ ਜਿਹੜੀ ਆਪਾਂ ਕਹਿੰਦੇ ਵੀ ਸਮਰ ਸੀਰੀਜ਼ ਬਣੀ, ਉਹ ਕਿਵੇਂ ਬਣੀ?
ਹੂੰ
ਉਹ ਬਣੀ ਆ ਵੀਰੇ ਜਿਹੜਾ ਆਪਾਂ ਤੁਸੀਂ ਇਹ ਥੱਲੇ ਦੇਖੋਗੇ ਵਿਦ ਪਾਵਰ ਆਫ 32 ਹਰਬਸ, ਜਿਹੜੀਆਂ ਆਪਣੀਆਂ 32 ਤਰ੍ਹਾਂ ਦੀਆਂ ਇਹਦੇ ਚ ਜੜੀ ਬੂਟੀਆਂ ਨੇ ਸਪੈਸ਼ਲ, ਉਹ ਇਸੇ ਕੰਮ ਲਈ ਇਹਦੇ ਚ ਪਾਈਆਂ ਹੋਈਆਂ ਨੇ ਵੀ ਜਿਹੜਾ dog ਆ ਉਹ ਤਿਆਰ ਹੋ ਸਕੇ ਗਰਮੀ ਦੀ ਝੱਲਣ ਲਈ, ਮਾਰ ਝੱਲਣ ਲਈ।
ਹੂੰ
ਇਹ ਜਿਹੜੀ ਫੀਡ ਆ ਹੁਣ ਇਹ ਇੰਡੀਆ ਦੇ ਵਿੱਚ ਆਪਾਂ ਇੱਥੇ ਫਿਲਹਾਲ ਤਾਂ ਲਾਂਚ ਕਰੀ ਕਿਉਂਕਿ ਆਪਾਂ ਨੂੰ ਪਤਾ ਵੀ ਇੰਡੀਆ ਦੇ ਵਿੱਚ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਹਨਾ।
ਬਹੁਤ ਜ਼ਿਆਦਾ।
USA ਦੇ ਵਿੱਚ ਥੋੜੀਆਂ ਸਟੇਟਾਂ 'ਚ ਪੈਂਦੀ ਆ, ਮਤਲਬ ਥੋੜੀ ਬਹੁਤ ਜ਼ਿਆਦਾ ਸਟੇਟਾਂ ਤਾਂ ਉੱਦਾਂ ਹੀ ਰਹਿ ਜਾਂਦੀਆਂ ਨੇ। ਜਿਹੜੇ ਉੱਥੇ ਜਿਹੜਾ USA ਦੇ ਵਿੱਚ ਲਾਂਚ ਹੋਊਗਾ, ਅੱਗੇ ਵਾਰਮ ਵਿੰਟਰ ਲਾਂਚ ਹੋਊਗਾ ਇਸੇ ਕੰਪਨੀ ਦੇ, ਮਤਲਬ ਉਹ ਸਰਦੀਆਂ ਵਾਲਾ ਫੂਡ ਹੋਊਗਾ।
ਹੂੰ ਹੂੰ ਹੂੰ
ਜਿੰਨੇ ਮਤਲਬ ਹੁਣ ਆਪਾਂ ਦੇਖਾਂਗੇ ਜਿਵੇਂ ਅਫਰੀਕਨ ਹੋ ਗਏ ਕੰਟਰੀਆਂ ਜਾਂ ਆਪਣੇ ਕੋਈ ਵੀ ਜਿਹੜੀ ਜ਼ਿਆਦਾ ਗਰਮ ਕੰਟਰੀਆਂ ਨੇ, ਹੌਲੀ ਹੌਲੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਕੰਟਰੀਆਂ ਦੇ ਵਿੱਚ ਅਵੇਲੇਬਲ ਹੋ ਜੂਗੀ।
ਠੀਕ ਆ।
ਹਾਂਜੀ
ਇਹਦੇ ਵਿੱਚ ਜਿਹੜੀ ਫਾਰਮੂਲੇਸ਼ਨ ਆ, ਜਿਹੜੀ ਤਾਂ ਖਾਣ ਵਾਲੀ ਐਨਰਜੀ ਆ, ਉਹ ਤਾਂ ਐਨਰਜੀ ਤਾਂ ਗਰਮੀ ਹੁੰਦੀ ਆ, ਪਰ ਜਿਹੜਾ ਮਤਲਬ ਉਹਨੂੰ ਠੰਡਾ ਕਰੂਗੀ, ਕੂਲ ਕਰੂਗੀ ਕੁੱਤੇ ਨੂੰ, ਉਹ ਕਰੂਗੀ ਆ ਜਿਹੜੀ ਹਰਬਲਸ ਆ, ਬਈ ਉਹ ਉਹਨੂੰ ਠੰਡਾ ਰੱਖੂਗੀ, ਉਹਦਾ ਚਿੜਚਿੜਾਪਣ ਖਤਮ ਕਰੂਗੀ, ਉਹਦਾ ਹੌਂਕਣਾ ਖਤਮ ਕਰੂਗੀ, ਉਹਦਾ ਦਮ ਚੜ੍ਹਨਾ ਖਤਮ ਕਰੂਗੀ।
ਹਾਂਜੀ ਹਾਂਜੀ ਹਾਂਜੀ, ਉਹ ਹਰਬਲਸ ਆ। ਹਾਂਜੀ ਹਾਂਜੀ, ਠੰਡਾ ਰੱਖੂਗਾ। ਹਾਂਜੀ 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 ਹਾਂਜੀ, ਸਾਰਾ ਕੁਛ। ਹਾਂਜੀ,
ਤੇ ਉਹਨੂੰ ਬਹੁਤ ਜ਼ਿਆਦਾ ਚਾਂਸਾਂ 'ਚ ਜਿਵੇਂ ਬਹੁਤ ਛੇਤੀ ਗਰਮੀ ਲੱਗ ਕੇ ਉਹਨੂੰ ਕੀ ਹੀਟ ਸਟ੍ਰੋਕ ਕਹਿੰਦਾ, ਤਾਂ ਉਹਨੂੰ ਹੀਟ ਸਟ੍ਰੋਕ ਜਲਦੀ ਨਹੀਂ ਹੋਊਗਾ।
ਹੀਟ ਸਟ੍ਰੋਕ ਹੋ ਜਾਂਦਾ। ਹਾਂਜੀ ਹਾਂਜੀ, ਹੀਟ ਸਟ੍ਰੋਕ ਦੇ ਵੀਰੇ ਸੁਖਜਿੰਦਰ ਵੀਰੇ ਦੋ ਰੀਜ਼ਨ ਆ। ਜਿਵੇਂ ਆਪਾਂ ਗੱਲ ਕਰੀਏ, ਇੱਕ ਤਾਂ ਪਹਿਲਾ ਜਿਹੜਾ ਮੇਨ ਰੀਜ਼ਨ ਆ, ਜਿਵੇਂ ਆਪਾਂ ਇੱਦਾਂ ਬੈਠੇ ਆ ਬੰਦ ਕਮਰਾ, ਬੰਦ ਕਮਰਾ, ਬੰਦ ਗੱਡੀ ਜਾਂ ਕੋਈ ਵੀ ਇਹੋ ਜਿਹੀ ਜਗ੍ਹਾ ਜਿੱਥੇ ਏਅਰ ਸਰਕੂਲੇਟ ਨਹੀਂ ਹੁੰਦੀ, ਕੁੱਤਾ ਉੱਥੇ ਸਟ੍ਰੈਸ ਲੈ ਗਿਆ, ਉਹਨੂੰ ਉਹਦੀ ਜਿਹੜਾ ਉਹ ਆਪਦੀ ਉਹਨੂੰ ਸਾਹ ਮੁੜ ਮੁੜਾਈ ਆ, ਉਹਦੇ ਵਿੱਚ ਜਿਵੇਂ ਬੰਦ ਗੱਡੀ ਇਹਦਾ ਸਭ ਤੋਂ ਵੱਡਾ ਉਹ ਛੇਤੀ ਵਾਲਾ ਕੰਮ, ਜਾਣੀ ਛੇਤੀ ਜਿਹੜਾ ਕੰਮ ਹੁੰਦਾ ਹੀਟ ਸਟ੍ਰੋਕ ਦਾ ਬੰਦ ਗੱਡੀ ਦੇ ਵਿੱਚ ਹੋ ਜਾਂਦਾ, ਮਤਲਬ ਕੋਈ ਵੀ ਜਿੱਥੇ ਏਅਰ ਸਰਕੂਲੇਟ ਨਹੀਂ ਹੁੰਦੀ।
ਹਾਂ, ਤੇ ਕੁੱਤਾ ਸਟ੍ਰੈਸ ਲੈ ਗਿਆ। ਹੂੰ
ਇਹ ਹੈਗਾ ਪਹਿਲਾ ਰੀਜ਼ਨ।
ਹੂੰ
ਦੂਜਾ ਰੀਜ਼ਨ ਹੈਗਾ ਵੀ dog ਦੇ ਅੰਦਰ ਗਰਮੈਸ਼ ਜ਼ਿਆਦਾ ਪੈ ਗਈ, ਉੱਤੋਂ ਆਪਾਂ ਨੂੰ ਫੂਡ ਉਹੀ ਧੱਕੀ ਜਾ ਰਹੇ ਹਾਂ ਵੀ ਜਿਹੜਾ ਉਹਨੇ ਆਪਾਂ ਜਿਹਨੇ ਪਹਿਲਾਂ ਹੀ ਉਹਦੇ ਅੰਦਰ ਗਰਮੈਸ਼ ਪਾਈ ਆ।
ਹੂੰ ਹੂੰ
ਫਸਟ ਦੇ ਵਿੱਚ ਵੀਰੇ ਮਾਲਕ ਕਿਰਪਾ ਕਰ ਸਕਦਾ, ਕੋਈ ਫੂਡ ਉਹਦੇ ਤੇ ਕਿਰਪਾ ਨਹੀਂ ਕਰ ਸਕਦਾ, ਜਿਹੜਾ dog ਉਹ ਉਸ ਚੀਜ਼ ਦੇ ਵਿੱਚ ਆ ਗਿਆ, ਮਾਰ ਨਹੀਂ ਮਤਲਬ ਹਨਾ, ਜਿਹੜਾ ਫਸਟ ਰੀਜ਼ਨ ਦੇ ਵਿੱਚ ਆ ਗਿਆ।
ਉਹਦਾ ਫਿਰ ਮਾਰਨਾ ਹੀ ਮਿਥਲਿਆ ਹੋ ਗਿਆ ਨਾ।
ਜਿਹੜਾ ਸੈਕੰਡ ਰੀਜ਼ਨ ਆ, ਉੱਥੇ 110% ਇਹ ਚੀਜ਼ ਕੰਮ ਕਰੂਗੀ।
ਹੂੰ ਨਹੀਂ, ਬਹੁਤ ਵਾਰ ਕੀ ਹੁੰਦਾ ਕਿ ਕਈ ਵਾਰ ਕੀ ਕਰ ਜਾਂਦੇ ਆ, ਵੀਡੀਓ ਬਣਾਉਣ ਜਾਂਦੇ ਆ, ਤਾਂ ਵੈਸੇ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜੇ ਡੌਗਸ ਦੀ ਵੀਡੀਓ ਬਣੇ ਤਾਂ ਉਹ ਸਵੇਰ 6 ਤੋਂ 7 ਵਜੇ ਦੇ ਦਰਮਿਆਨ ਹੀ ਬਣ ਜੇ, ਪਰ ਕਈ ਵਾਰੀ ਨਾ ਕੁੱਤਾ ਚਾਰ ਗੇੜੇ ਗਰਮੀ 'ਚ ਕਢਵਾਏ ਗਏ ਤਾਂ ਉਦੋਂ ਹੀ ਬੋਤਲਾਂ ਲਵਾਉਣ ਵਾਲਾ ਕੇਸ ਹੋ ਜਾਂਦਾ।
ਹਾਂਜੀ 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 ਬੋਤਲਾਂ ਲਵਾਉਣ ਵਾਲਾ ਏਡੀ ਏਡੀਆਂ ਜੀਭਾਂ ਕੱਢ ਲੈਂਦੇ ਆ। ਹਾਂਜੀ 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 ਹਾਂ।
ਹਾਂ, ਵੀ ਉਦੋਂ ਹੀ ਹੋ ਜਾਂਦਾ, ਫਿਰ ਉਹ ਮੂੰਹ ਤੇ ਪਾਣੀ ਪੂਣੀ ਮਾਰ ਕੇ ਮੁਸ਼ਕਲ ਨਾਲ ਵੀਡੀਓ ਬਣਦੀ ਆ।
ਹੈ ਤਾਂ ਨਾ ਇੱਕ ਜਿਹੜਾ ਜੀਭ ਕੱਢਣਾ, ਵੈਸੇ ਤਾਂ ਉਹ dog ਦਾ ਇੱਕ ਏਸੀ ਆ, ਜਿੰਨਾ ਉਹ dog ਜੀਭ ਜ਼ਿਆਦਾ ਕੱਢੂਗਾ ਉਹਦਾ ਉਹ ਅੰਦਰ ਆਪਦਾ ਕੂਲਿੰਗ ਲੈ ਜਾਂਦਾ ਹੁੰਦਾ ਆਪਦੀ ਜੀਭ ਦੇ ਨਾਲ, ਤਾਂ ਹੀ ਉਹ ਜੀਭ ਜ਼ਿਆਦਾ ਬਾਹਰ ਕੱਢਦੇ ਆ, ਸਰਦੀਆਂ ਦੇ ਵਿੱਚ ਨਹੀਂ ਕੱਢਦੇ।
ਹਾਂ।
ਬਟ ਇੱਥੇ ਰੀਜ਼ਨ ਜ਼ਿਆਦਾ ਜੀਭ ਕੱਢਣ ਦਾ ਇਹ ਹੁੰਦਾ ਵੀ ਉਹਨਾਂ ਦੇ ਅੰਦਰ ਗਰਮੈਸ਼ ਜ਼ਿਆਦਾ।
ਹੂੰ
ਕੋਈ ਵੀ ਚੀਜ਼ ਆ, ਜਦੋਂ ਆਪਾਂ ਵੀ ਆ ਵੀਰੇ, ਆਪਾਂ ਵੀ ਆਪਦਾ ਫੂਡ ਬਦਲ ਲੈਂਦੇ ਆ ਯਾਰ।
ਹੂੰ
ਘੋੜੇ ਵੀ ਤੁਸੀਂ ਰੱਖਦੇ ਹੋ, ਤੁਸੀਂ ਆਪਾਂ ਘੋੜਿਆਂ ਦੀ ਵੀ ਡਾਈਟ ਬਦਲ ਦਿੰਦੇ ਆ, ਜਿਹੜਾ ਖਾਣੇ ਦਾਣੇ ਦਾ ਆਪਾਂ ਫਾਰਮੂਲੇਸ਼ਨ ਬਦਲ ਦਿੰਦੇ ਆ।
ਹੂੰ
ਮੈਨੂੰ ਯਾਰ ਸਰਦੀਆਂ 'ਚ ਇਹ ਪਾਉਂਦਾ ਸੀ, ਆਪਾਂ ਗਰਮੀਆਂ 'ਚ ਕਿਵੇਂ ਕਈ ਮੱਕੀ ਘਟਾ ਲੈਂਦੇ ਜਾਂ ਕੁਛ, ਕੋਈ ਮਤਲਬ ਕੋਈ ਵੀ ਚੇਂਜਸ ਹੋ ਜਾਂਦਾ। ਬਟ ਇਹ dog ਹੀ ਵਿਚਾਰਾ ਇੱਕ ਇਦਾਂ ਦਾ ਚੀਜ਼ ਆ ਜਿਹੜਾ ਗਰਮੀਆਂ 'ਚ ਵੀ ਉਹੀ ਖਾਈ ਜਾਂਦਾ, ਸਰਦੀਆਂ 'ਚ ਵੀ ਉਹੀ ਖਾਈ ਜਾਂਦਾ।
ਤੇ ਇੱਕ ਗੱਲ ਮੈਨੂੰ ਹੋਰ ਦੱਸੋ ਸੁਖਮਨ, ਵੀ ਜੇ ਮੈਂ ਅਮਰੀਕਾ ਬੇਸਡ ਕੰਪਨੀ ਆ, ਇਟਾਲੀਅਨ ਬੇਸਡ ਇਹਦਾ ਫਾਰਮੂਲੇਸ਼ਨ ਆ, ਇਹਦੇ ਵਿੱਚ ਹਰਬਲਸ ਆ, ਇਹ ਤਾਂ ਮਤਲਬ ਫਿਰ ਬਹੁਤ ਮਹਿੰਗੀ ਤਾਂ ਨਹੀਂ ਹੋ ਜੂਗੀ?
ਹਾਂਜੀ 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 ਫਾਰਮੂਲੇਸ਼ਨ ਆ। ਹਾਂਜੀ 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 ਹਾਂਜੀ
ਇੱਕ ਵਹਿਮ, ਮਤਲਬ ਇੱਕ dog ਲਵਰ ਇਹ ਵੀ ਨਹੀਂ ਚਾਹੁੰਦਾ ਨਾ ਕਿ ਉਹਦੀ ਖੁਰਾਕ ਹੀ ਉਹਦੇ ਕਬੀਲਦਾਰੀ ਤੇ ਭਾਰੀ ਪੈ ਜੇ।
ਨਹੀਂ, ਹਾਂਜੀ। ਇੱਕ dog ਲਵਰ ਵੀਰੇ ਆਪਣੇ ਪੂਰੇ ਦਿਨ ਦਾ ਇੱਕ 20 ਰੁਪਏ ਵਾਲਾ ਕੋਕ ਛੱਡ ਦੇਵੇ ਪੀਣਾ ਤੇ ਆਪਦੇ dog ਨੂੰ ਪੂਰਾ ਖੁਸ਼ ਰੱਖੋ।
ਹੂੰ
ਆਪਣੀ ਖੁਸ਼ੀ ਸਿਰਫ ਇੰਨੀ ਕੁ ਕੁਰਬਾਨ ਕਰਨੀ ਉਹਨੇ ਵੀ ਇੱਕ 20 ਰੁਪਏ ਵਾਲਾ ਕੋਕ ਨਾ ਪੀਵੇ।
ਹੂੰ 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 ਇੱਕ ਬਰਗਰ ਨਾ ਖਾਵੇ।
ਨਾਰਮਲ ਗੱਲ ਆ, ਇੰਨਾ ਕੁ ਤਾਂ ਬੰਦਾ ਛੱਡ ਸਕਦਾ ਆਪਦੇ dog ਲਈ। ਬਸ ਉਹ 20 ਰੁਪਏ ਵਾਲਾ, ਹਾਂ, ਬਰਗਰ ਨਾ ਖਾਵੇ ਜਾਂ ਇੱਕ ਕੋਕ ਨਾ ਪੀਵੇ, ਪੂਰੇ ਦਿਨ ਦੇ ਵਿੱਚੋਂ ਇੱਕ 20 ਰੁਪਏ ਆਪਦੀ ਕਾਸਟ ਕਟਿੰਗ ਕਰਕੇ ਆਪਦੇ dog ਨੂੰ ਲਾ ਦੇਵੇ, ਉਹਦਾ dog ਉਹਨੂੰ ਦੁਆਵਾਂ ਦੇਊਗਾ।
ਹਾਂ, ਤੇ ਇੱਕ ਤਾਂ ਹੋ ਗਿਆ ਇਹ ਵੀ ਇਹ ਤੋਂ ਪਤਾ ਲੱਗ ਗਿਆ ਵੀ ਇਹ 600 ਤੋਂ 900 ਰੁਪਏ ਦੇ ਦਰਮਿਆਨ ਹੀ ਪਊਗੀ ਤੁਹਾਡੇ ਦੱਸਣ ਦੇ ਮੁਤਾਬਕ, ਹਨਾ, ਵੀ ਮਹੀਨੇ ਦੇ ਵਿੱਚ ਪਊਗੀ।
ਹਾਂਜੀ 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 ਬਿਲਕੁਲ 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 ਬਿਲਕੁਲ।
ਜਿਹੜਾ ਮਤਲਬ ਇਹਦੇ ਨਾਲ ਕਿੰਨੇ ਕੁ ਦਿਨਾਂ ਦੇ ਵਿੱਚ ਬੰਦੇ ਨੂੰ ਪਤਾ ਲੱਗ ਜੇ? ਮੰਨ ਲਓ ਤਿੰਨ ਕੁੱਤੇ ਆ ਮੇਰੇ ਕੋਲੇ, ਮੈਂ ਮੇਰੀ ਵੀਡੀਓ ਦੇਖ ਕੇ ਜਾਂ ਤੁਹਾਡੇ ਤੇ ਵਿਸ਼ਵਾਸ ਕਰਕੇ ਬੰਦੇ ਨੇ ਇੱਕ dog ਲਈ ਲੈ ਲਈ ਕਿ ਯਾਰ ਆਪਾਂ ਇੱਥੇ ਕਰਦੇ ਆ, ਐਕਸਪੈਰੀਮੈਂਟ ਕਰਦੇ ਆ, ਤਾਂ ਐਕਸਪੈਰੀਮੈਂਟ ਤਾਂ ਖੈਰ ਨਹੀਂ ਇਹ ਫੀਡ ਆ, ਪਰ ਫਿਰ ਵੀ ਬੰਦਾ ਸੋਚਦਾ ਕਿ ਯਾਰ ਆਹ ਫੀਡ ਪਾ ਕੇ ਵੇਖਦੇ ਆ।
ਹਾਂਜੀ ਹਾਂਜੀ ਐਕਸਪੈਰੀਮੈਂਟ। ਹਾਂਜੀ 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 ਹਾਂ ਹਾਂਜੀ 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 ਹਾਂ, ਸੋਚਦਾ ਹਰੇਕ ਬੰਦਾ ਵੀਰੇ। ਨਹੀਂ ਨਹੀਂ, ਹਰੇਕ ਬੰਦਾ ਵੀਰੇ ਐਨ ਉੱਥੋਂ ਤੱਕ ਜਾਂਦਾ ਜਿੱਥੋਂ ਤੱਕ ਉਹ ਤੋਂ ਜ਼ੋਰ ਲੱਗਦਾ ਵੀ ਹਾਂ ਆਪਾਂ ਯਾਰ ਜ਼ੋਰ ਲਾ ਕੇ ਤਾਂ ਟੈਸਟਿੰਗ ਕਰਕੇ ਦੇਖੀਏ।
ਹਾਂ, ਕਿੰਨੇ ਦਿਨਾਂ ਦੇ ਵਿੱਚ ਦੱਸ ਜੂਗੀ ਇੱਕ ਪੈਕਟ, ਦੋ ਪੈਕਟ ਕਿੰਨੇ ਦਿਨਾਂ ਦੇ ਵਿੱਚ ਦੱਸ ਦੂਗਾ ਬੰਦੇ ਨੂੰ ਕਿ ਮੇਰਾ ਆਹ ਕੁੱਤਾ ਦੂਜੇ ਕੁੱਤੇ ਨਾਲੋਂ ਅਲੱਗ ਆ?
ਹਾਂਜੀ। ਜਿਹੜੇ ਡਿਫਰੈਂਸ ਦਾ ਵੀਰੇ, ਡਿਫਰੈਂਸ ਤਾਂ ਦੇਖੋ 15 ਦਿਨ ਤੋਂ ਦੇਖਣੇ ਸ਼ੁਰੂ ਹੋ ਜਾਣਗੇ। 15 ਦਿਨ ਦੇ ਵਿੱਚ ਵਿੱਚ dog ਮਾਲਕ ਨੂੰ ਉਹਦਾ dog ਜਿਹੜੇ ਤੇ ਪੈਂਦੀ ਹੋਊ, ਉਹਨੂੰ ਅਲੱਗ ਦਿਸਣ ਲੱਗ ਜੂ।
ਉਹਦੇ ਖੇਡਣ ਵੇਲੇ ਉਹਦਾ ਦਮ ਚੜ੍ਹਨਾ, ਉਹਦਾ ਚਿੜਚਿੜਾਪਣ ਘਟੂਗਾ, ਛਾਈਨ।
ਸਾਰਾ ਕੁਛ, ਸਾਰਾ ਕੁਛ, ਹਾਂਜੀ। ਹਾਂਜੀ, ਉਹਦੀ ਸ਼ਾਈਨਿੰਗ ਵਗੈਰਾ, ਹਾਂਜੀ, ਉਹ ਸਾਰਾ ਕੁਝ ਮਤਲਬ 15 ਕੁ ਦਿਨ ਦੇ ਵਿੱਚ ਵਿੱਚ ਆਉਣਾ ਸ਼ੁਰੂ ਹੋ ਜਾਊਗਾ। ਜਿਹੜਾ ਪ੍ਰੋਪਰ ਜਾ ਕੇ ਜਾਣੀ ਆ, ਉਹ 1.5 2 ਕੁ ਮਹੀਨੇ ਦੇ ਵਿੱਚ ਉਹਦਾ ਪ੍ਰੋਸੈਸ ਹੁੰਦਾ ਵੀ ਪ੍ਰੋਪਰ ਜਿਹੜੀ ਉਹ ਅੰਦਰੋਂ ਪੂਰਾ ਕਲੀਨਿੰਗ ਹੋ ਕੇ ਜਿਹੜਾ ਉਹਦਾ ਦੁਬਾਰੇ ਰੂਪ, ਦੂਜਾ ਰੂਪ ਹੀ ਆ ਜਾਣਾ ਤਾਂ ਇੱਕ ਤਰ੍ਹਾਂ ਨਾਲ dog ਦਾ
ਵੀ ਮਤਲਬ ਕਹਿਣ ਤੋਂ ਭਾਵ ਇਹ ਆ ਨਾ ਵੀ ਜਿਹੜਾ ਮਹੀਨੇ ਕੁ ਦੇ ਵਿੱਚ ਖੂਨ ਤਬਦੀਲ ਹੋ ਜਾਂਦਾ ਤਾਂ ਤਸਵੀਰ ਸਾਰੀ ਬਦਲ ਜਾਂਦੀ ਹੈ।
ਹੋ ਜਾਂਦਾ। ਹਾਂਜੀ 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 ਹਾਂਜੀ।
ਤਾਂ ਇੱਕ ਮਹੀਨਾ ਤਾਂ ਖੂਨ ਚੇਂਜ ਹੋਣ ਨੂੰ ਲੱਗੂਗਾ, 29 ਦਿਨਾਂ ਦਾ ਰਹਿ ਗਿਆ, 28 ਦਿਨਾਂ ਦਾ ਰਹਿ ਗਿਆ, ਤਾਂ ਇੱਕ ਮਹੀਨੇ ਤੱਕ ਜਦੋਂ ਉਹਦਾ ਪ੍ਰੋਪਰ ਖੂਨ 'ਚ ਹਰਬਲਸ ਆ ਜਾਣਗੀਆਂ ਤਾਂ ਉਦੋਂ ਮਤਲਬ ਕਹਿਣ ਤੋਂ ਭਾਵ ਉਹ ਪੂਰਾ ਕੂਲ ਰਹਿਣ ਲੱਗ ਜੂਗਾ।
ਉਹ ਹਾਂ, ਉਹ ਲੱਗਣਾ ਜੀ, ਹਾਂਜੀ ਹਾਂਜੀ, ਦੁਬਾਰੇ ਬਣ ਜੂ। ਹਾਂਜੀ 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 ਹਾਂਜੀ। ਜਿਹੜੇ ਵੀਰ ਆਪਣੇ dog, ਕਈ ਬੰਦੇ ਤਾਂ ਦੇਖੋ ਵੀ ਉੱਦਾਂ ਘਰੇ ਰੱਖਦੇ ਆ ਨਾਰਮਲ, ਉਹਨਾਂ ਨੂੰ ਤਾਂ ਮਤਲਬ ਪਲੇਇੰਗ, ਉਹਨਾਂ ਨੂੰ ਤਾਂ ਖੇਡਣ ਤੋਂ ਪਤਾ ਲੱਗ ਜੂ ਵੀ ਸਾਡਾ dog ਖੇਡਣ ਲੱਗ ਗਿਆ ਜਾਂ ਕੂਲ ਰਹਿਣ ਲੱਗ ਗਿਆ ਜਾਂ ਸਾਡੇ ਨਾਲ ਇਹਦਾ ਵਰਤਾਅ ਬਦਲ ਗਿਆ। ਕਈ ਬੰਦੇ ਜਿਵੇਂ ਹੁਣ ਅਸੀਂ ਫਾਰਮਿੰਗ ਕਰਦੇ ਰਹੇ ਹਾਂ, dog ਫਾਰਮਿੰਗ ਕਰਦੇ ਆ, ਉਹਨਾਂ ਨੂੰ ਜਦੋਂ ਉਹ dog ਸਟੱਡ ਲਈ ਯੂਜ਼ ਕਰਨਗੇ ਉਹਨਾਂ ਨੂੰ ਉਦੋਂ ਪਤਾ ਲੱਗ ਜੂਗਾ। ਜਾਂ ਜਦੋਂ ਕੋਈ ਵੀ ਜਿਹੜੇ ਫੀਮੇਲ ਆ ਬਰੀਡਿੰਗ ਲਈ, ਉਹ ਫੀਮੇਲ ਜੇ ਤਾਂ ਲੈਕਟੇਟਿੰਗ ਤੇ ਆਪਣੇ ਬੱਚਿਆਂ ਨੂੰ ਦੁੱਧ ਦੇ ਰਹੀ ਆ, ਉਹ ਬੱਚਿਆਂ ਤੋਂ ਰਿਜ਼ਲਟ ਦਾ ਪਤਾ ਲੱਗ ਜੂ ਵੀ ਹਾਂ ਇਹਦੇ ਦੁੱਧ ਦੇ ਵਿੱਚ ਕੀ ਡਿਫਰੈਂਸਸ ਆਏ ਆ। ਜੇ ਉਹ ਪ੍ਰੈਗਨੈਂਟ ਆ ਤਾਂ ਜਦੋਂ ਉਹਦੀ ਡਿਲੀਵਰੀ ਹੋਊਗੀ, ਉਦੋਂ ਡਿਲੀਵਰੀ ਟਾਈਮ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਇਹਦੇ 'ਚ ਕੀ ਡਿਫਰੈਂਸਸ ਆਏ ਆ। ਹਾਂਜੀ।
ਵੀ ਤੇ ਆਪਣੇ ਕੁੱਤਿਆਂ ਤੇ ਤਾਂ ਤੁਸੀਂ ਪਹਿਲਾਂ ਨੈਚੁਰਲ ਗੱਲ ਆ ਕਿ ਤੁਸੀਂ ਇੱਕ dog ਲਵਰ ਆ, ਤੁਸੀਂ ਪਿਆਰ ਵੀ ਕਰਦੇ ਆ, ਪਾਲਦੇ ਵੀ ਆ।
ਆਪਣੇ ਤਾਂ ਵੀਰੇ 4 ਮਹੀਨੇ ਹੋ ਗਏ। ਹਾਂਜੀ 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 ਹਾਂਜੀ, ਪਾਲਦੇ ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਮੇਰੇ ਹਿਸਾਬ ਨਾਲ ਮੈਨੂੰ ਤੁਹਾਨੂੰ ਮਿਲਦਿਆਂ ਨੂੰ ਹੀ ਹੋ ਗਏ ਆਪਾਂ ਨੂੰ 6-7 ਸਾਲ ਹੋ ਗਏ।
6-7 ਸਾਲ ਹੋ ਗਏ। ਹਾਂਜੀ, ਉਦੋਂ ਪਹਿਲਾਂ ਰੱਖੇ ਹੋ ਗਏ 15-16 ਸਾਲ ਹੋ ਗਏ ਮੈਨੂੰ।
15-16 ਸਾਲ ਦਾ ਤਜਰਬਾ ਤੁਹਾਡਾ।
ਹਾਂਜੀ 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 ਹਾਂਜੀ
ਤਾਂ 15-16 ਸਾਲ ਦੇ ਵਿੱਚ ਤੁਸੀਂ ਇੰਨਾ ਕੁ ਤਾਂ ਸਿੱਖ ਲਿਆ ਵੀ ਮਾਰਕੀਟ 'ਚ ਮੇਰੀ ਇੱਜ਼ਤ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਕਿਰਪਾ ਜੀ।
ਤੇ ਤੁਸੀਂ ਪਹਿਲਾਂ ਇਹਨੂੰ ਤਜਰਬਾ ਕੀਤਾ ਆਪਦੇ ਕੁੱਤਿਆਂ ਤੇ?
ਮੇਰੇ ਵੀਰੇ dog ਨੂੰ ਇਹ 4 ਮਹੀਨੇ ਹੁਣ ਸਮਰ ਸੀਰੀਜ਼ ਪੈਂਦੀ ਨੂੰ ਹੋ ਗਿਆ।
ਜੀ।
ਹਾਂਜੀ, ਕੋਈ ਵੀ ਚੀਜ਼ ਆ ਦੇਖੋ ਵੀਰੇ, ਮੈਂ ਪੂਰੇ ਇੰਡੀਆ ਦੀ ਜ਼ਿੰਮੇਵਾਰੀ ਚੱਕਣ ਲੱਗਾ। ਮੈਂ ਪੂਰੇ ਇੰਡੀਆ ਦੇ dog ਨੂੰ, ਮੈਂ ਹੁਣ ਮੇਰਾ ਭਰਾ ਸੁੱਖਾ ਵਾ, ਹਾਂ ਹਾਂ, ਤੁਹਾਡੇ ਪਿੰਡ ਵਾਲਾ, ਹਾਂ ਤੁਹਾਡੇ ਪਿੰਡ ਵਾਲਾ ਆਪਣਾ ਸੁੱਖਾ ਭਰਾ ਵਾ।
ਫੀਡ ਆ ਯਾਰ, ਲਾਂਭਾ ਵੀ ਦੇਣਾ ਅਗਲੇ ਨੇ, ਇੱਜ਼ਤ ਆ ਕਿੱਡਾ ਨਾ।
ਹੁਣ ਉਹਦੇ ਮੈਂ ਵੀਰੇ ਯਾਰ 5-5 7-7 ਲੱਖ ਦੇ dog ਆ ਸਾਡੇ ਕੋਲੇ। ਹੁਣ ਮੈਂ ਮੇਰੇ 950 ਰੁਪਏ ਦੀ ਖਾਤਰ ਮੈਂ ਉਹਨੂੰ ਕਹਿੰਦਾ ਯਾਰ ਤੂੰ ਮੇਰੀ ਫੀਡ ਪਾ, ਮੈਂ ਕਿਵੇਂ ਐਡੀ ਜ਼ਿੰਮੇਵਾਰੀ ਚੱਕ ਲੂੰ ਜੇ ਮੈਂ ਪਹਿਲਾਂ ਆਪਦਿਆਂ ਤੇ ਨਹੀਂ ਟਰਾਈ ਕਰੂੰਗਾ।
ਹਾਂ ਹਾਂ ਹੂੰ
ਪਹਿਲਾਂ ਅਸੀਂ ਆਪਦਿਆਂ ਤੇ ਟਰਾਈ ਕੀਤੀ ਆ ਵੀਰੇ, ਜੇ ਸਾਨੂੰ ਰਿਜ਼ਲਟ ਆਇਆ ਮੈਂ ਫੇਰ ਹੀ ਕਿਸੇ ਭਰਾ ਨੂੰ ਕਹਿ ਸਕਦਾ ਯਾਰ ਤੂੰ ਆਪਦਾ ਮੇਰਾ ਫੂਡ ਤੂੰ ਜਾਣੀ ਮੇਰੀ ਜ਼ਿੰਮੇਵਾਰੀ ਤੇ ਪਾ ਸਕਦਾ ਵੀ।
ਹੂੰ
ਨਹੀਂ ਤਾਂ ਮੈਂ ਤੁਸੀਂ ਜੇ ਹਲੇ ਵੀ ਮੇਰੇ ਤੇ ਮਤਲਬ ਨਹੀਂ ਤੁਸੀਂ ਵੀਡੀਓ ਵਗੈਰਾ ਦੇਖਣੀ ਆ, ਆਪਾਂ ਉਹ ਵੀ ਤੁਹਾਨੂੰ ਪ੍ਰੂਫ ਵਗੈਰਾ ਦੇ ਸਕਦੇ ਆ ਵੀ ਮੇਰੇ dog ਆ ਜਿਹੜੇ ਜਿੰਨਾ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਫਰਕ ਜਿਹੜਾ ਪੈ ਚੁੱਕਿਆ।
ਹਾਂ ਵੀ ਜੇ ਕੋਈ ਬੰਦਾ ਆ ਕੇ ਦੇਖਣਾ ਚਾਹੁੰਦਾ ਤਾਂ ਫਾਰਮ ਤੇ ਆ ਜੇ।
ਹਾਂਜੀ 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 ਜੀ। ਫਾਰਮ ਤੇ ਆ ਕੇ ਵੀ ਜੇ ਉੱਦਾਂ WhatsApp ਤੇ ਵੀਡੀਓ ਮੰਗਾਉਣੀ ਆ, ਵੀਡੀਓ ਮੰਗਵਾ ਲਵੇ, ਉਹ ਆਪਾਂ ਉਹਨਾਂ ਨੂੰ ਵੀ ਇਹਦੇ 'ਚ ਕੀ ਕੀ ਡਿਫਰੈਂਸ ਆ ਆਪਾਂ ਵੀਡੀਓ WhatsApp ਤੇ ਵੀ ਦਿਖਾ ਦਾਂਗੇ। ਹਾਂਜੀ,
ਹਾਂ, ਤੇ ਬਾਕੀ ਜਿਹੜੇ dog ਲਵਰ ਆ ਉਹ ਤਾਂ ਖੁਰਾਕ ਜਦੋਂ ਕੱਢ ਲੈਂਦੇ ਆ ਤਲੀ ਤੇ ਉਦੋਂ ਹੀ ਪਤਾ ਲੱਗ ਜਾਂਦਾ, ਆਪ ਖਾ ਕੇ ਦੇਖ ਲੈਂਦੇ ਆ, ਹਨਾ?
ਉਹਨਾਂ ਨੇ ਤਾਂ ਉਦੋਂ ਹੀ ਰੱਖ ਦੇ ਉਹਨਾਂ ਨੂੰ, ਹਾਂ ਉਹ ਉਹਦੀ ਦੱਸ ਦਿੰਦੇ ਵੀ ਆਹ ਤਾਂ ਯਾਰ ਸੁੱਕੀ ਜਿਹੀ ਭੇਜਤੀ, ਵੀ ਆਹ ਇਹਦੇ 'ਚ ਵੀ ਕੁਛ ਹੈਗਾ, ਇਹਦੇ 'ਚ ਤਰੌਤੀ ਆ।
ਹਾਂ
ਉਹਨਾਂ ਦਾ ਇੱਕ ਮੇਨ ਆਪਣਾ ਪੇਂਡੂ ਸ਼ਬਦ ਹੁੰਦਾ ਵੀ ਆਹ ਫੀਡ 'ਚ ਬਹੁਤ ਤਰੌਤੀ ਆ।
ਹਾਂ, ਅੱਜ ਆਹ ਜਿਵੇਂ ਦਿਸ ਰਹੀ ਆ।
ਹਾਂ, ਆਹ ਜਿਵੇਂ ਉੱਪਰ ਆ ਗਈ ਨਾ ਇਹ, ਉੱਦਾਂ ਤਾਂ ਨਾ ਵੀਰੇ MLP packing ਹੁੰਦੀ ਆ, ਇਹ ਮਲਟੀ ਲੇਅਰ ਪੈਕਿੰਗ ਕਹਿੰਦੇ ਇਹਨੂੰ। ਉਹ ਕਿਤੋਂ ਨਾ ਕਿਤੋਂ ਜਿਵੇਂ ਕੋਈ ਵੀ ਬਰੀਕ ਜਾਂ ਕੋਈ ਮਾਸੂਮ ਕੋਈ ਉਹਦੇ 'ਚ ਰਹਿ ਗਿਆ, ਇਹਦੇ ਅੰਦਰ ਐਲੂਮੀਨੀਅਮ ਦੀ ਕੋਟਿੰਗ ਹੁੰਦੀ ਆ ਪਹਿਲੀ ਲੇਅਰਿੰਗ ਤੇ, ਉਹ ਕਿਤੋਂ ਮਾੜਾ ਮੋਟਾ ਰੀਕ ਰਹਿ ਗਿਆ।
ਹੂੰ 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 ਹੂੰ
ਆਹ ਦੇਖੋ, ਜਿਹੜੀ ਉਹਦੀ ਤਰੌਤੀ, ਜਿਹੜੀ ਦੇਸੀ ਭਾਸ਼ਾ 'ਚ ਆਪਾਂ ਕਹਿੰਦੇ, ਉਹ ਉੱਪਰ ਆ ਗਈ ਇਹਦੇ।
ਤਰੌਤ ਉੱਤੇ ਆ ਗਈ।
ਹਾਂ, ਇਹ ਬੇਸਿਕਲੀ ਹੁੰਦਾ ਵੀਰੇ ਇਹ ਹੈਗਾ ਆਪਣਾ ਮਲਟੀ ਵਿਟਾਮਿਨ ਸਪਰੇਅ ਕੋਟਿੰਗ ਹੁੰਦੀ ਆ ਇਹ, ਜਿਹੜੀ ਨੂੰ ਇਹ ਆਪਾਂ ਆਮ ਦੇਸੀ ਭਾਸ਼ਾ 'ਚੋਂ ਤਰੌਤੀ ਕਹਿ ਦਿੰਦੇ ਆ।
ਹੂੰ ਹੂੰ ਹੂੰ
ਮਤਲਬ ਬਹੁਤ ਜ਼ਿਆਦਾ ਬੈਨੀਫਿਟ ਆ ਵੀਰੇ ਉਹ ਉਸ ਚੀਜ਼ ਦੇ। ਇਹਦੇ ਨਾਲ ਇੱਕ ਗੱਲ ਆਪਾਂ ਮੈਂ ਹੋਰ ਵੀ ਆਪਣੇ ਵੀਰਾਂ ਨੂੰ ਕਹਿਣਾ ਚਾਹੁੰਦਾ ਵੀ ਅਸੀਂ ਵੀ ਦੇਖੋ, ਮੈਂ ਵੀ ਫਾਰਮਿੰਗ ਕਰਦਾ ਰਿਹਾ ਵੀਰੇ, ਮੈਂ ਫੀਡ ਦੇ ਨਾਲ ਨਾਲ ਇੰਨੇ ਕੁ ਜ਼ਿਆਦਾ ਮਹਿੰਗੇ ਮਲਟੀ ਵਿਟਾਮਿਨ ਪਾਉਂਦੇ ਰਹੇ ਹਾਂ ਅਸੀਂ। ਪਤਾ ਕੀ, ਦਿਲ ਨਹੀਂ ਖੜਦਾ ਵੀਰੇ, ਅਗਲੇ ਨੂੰ ਆਂਦਾ ਯਾਰ ਵੀ ਨਹੀਂ ਯਾਰ ਮੇਰਾ dog ਆ ਨਾ ਰਹੇ ਜੇ ਮੇਰਾ ਉਹ ਨਾ, ਮਤਲਬ ਮੈਂ ਇੰਨੀ ਕੁ ਜ਼ਿੰਮੇਵਾਰੀ ਵੀ ਦਿੰਦਾ ਵੀ ਆਪਣਾ ਤੁਸੀਂ ਵੀਰੇ ਜਦੋਂ ਹੱਥ ਤੇ ਰੱਖੋਗੇ ਤੁਹਾਨੂੰ ਉਦਾਂ ਹੀ ਪਤਾ ਲੱਗ ਜਾਣਾ। ਜਿਵੇਂ ਹੁਣ ਤੁਹਾਨੂੰ ਮੈਂ ਦਿਖਾਉਂਦਾ ਹੀ ਨਾ, ਆਪਾਂ ਉਦਾਂ ਵੀ ਚਲੋ ਆਪਾਂ ਦਿਖਾ ਵੀ ਦਿੰਦੇ, ਤੇ ਉਦਾਂ ਹੀ dog ਜਿਹੜੇ ਉਹਨਾਂ ਦੇ ਪੇਰੈਂਟ ਆ ਉਹਨਾਂ ਨੂੰ ਉਹਦੀ ਪੈਟ ਪੇਰੈਂਟ ਨੂੰ ਉਹਦੀ ਪਤਾ ਲੱਗਣਾ ਵੀ ਇਹਦੇ 'ਚ ਵੀ ਇਹਦੇ ਨਾਲ ਮਲਟੀ ਵਿਟਾਮਿਨ ਦੇਣ ਦੀ ਲੋੜ ਹੈਗੀ ਹੈ ਜਾਂ ਨਹੀਂ। ਜੇ ਤੁਸੀਂ ਨਹੀਂ ਫੇਰ ਵੀ ਨਹੀਂ ਮੰਨਦੇ, ਮੇਰੀ ਮੰਨ ਕੇ ਤੁਸੀਂ 20 ਦਿਨ ਨਾ ਪਾਇਓ, ਉਸ ਤੋਂ ਬਾਅਦ ਦੇ ਵਿੱਚ ਜੇ ਤੁਹਾਡਾ ਦਿਲ ਨਹੀਂ ਵੀ ਖੜਦਾ ਹੋਊਗਾ ਨਾ, ਤੁਸੀਂ 20 ਦਿਨ ਦੇ ਬਾਅਦ ਦੁਬਾਰਾ ਸਟਾਰਟ ਕਰ ਲਿਓ।
ਮਤਲਬ ਜੇ ਤੁਹਾਡੇ ਕੋਲੇ 5-7 dog ਹੈਗੇ, ਤੁਸੀਂ ਇੱਕ dog ਨੂੰ ਸ਼ੁਰੂ ਕਰਕੇ ਦੇਖ ਸਕਦੇ।
ਪਹਿਲਾਂ ਮੇਰੀ ਇਹੀ ਰਿਕੁਐਸਟ ਆ ਵੀਰੇ, ਦੇਖੋ ਆਪਾਂ ਕੰਪਨੀ ਤੋਂ ਕੋਈ ਵੱਡੀ ਪੈਕਿੰਗ ਨਹੀਂ ਲਈ, ਆਪਾਂ 10 ਕਿਲੋ 20 ਕਿਲੋ ਕਿਸੇ ਨੂੰ ਥੋਪਣਾ ਨਹੀਂ ਵੀ ਮੈਂ ਆਪਾਂ ਨੂੰ ਪੈਸੇ ਤੱਕ ਦੇਖੋ ਹਲੇ ਤੱਕ ਹਜੇ ਮਤਲਬ ਕੋਈ ਹੈ ਬਿਜ਼ਨਸ ਆ ਵੀਰੇ, ਐਟ the end ਦਾ ਡੇ ਹਨਾ ਬਿਜ਼ਨਸ ਆ, ਬਟ ਹਲੇ ਆਪਾਂ ਨੂੰ ਕੋਈ ਪੈਸੇ ਤੱਕ ਕੋਈ ਉਹਦੇ 'ਚ ਹੈ ਨਹੀਂ।
ਹੂੰ ਹੂੰ
ਹਲੇ ਸਿਰਫ 1.25 ਕਿਲੋ ਤੇ 2.5 ਕਿਲੋ ਦੋ ਹੀ ਪੈਕਿੰਗਾਂ ਨੇ।
ਹੂੰ
ਮੇਰੀ ਇੱਕੋ ਰਿਕੁਐਸਟ ਇਹ ਆ ਵੀ ਜੇ ਤੁਹਾਡੇ ਕੋਲ 10 ਆ, ਤੁਹਾਡੇ ਕੋਲ 20 ਆ, ਤੁਹਾਡੇ ਕੋਲ 2 ਆ, ਤੁਹਾਡੇ ਕੋਲ 1 ਆ, 20 ਡੌਗਾਂ ਦੇ ਵਿੱਚੋਂ ਵੀ ਮੈਨੂੰ ਇੱਕ dog ਦੇ ਦਿਓ ਜਿਹੜਾ ਤੁਹਾਨੂੰ ਲੱਗਦਾ ਵੀ ਹਾਂ ਯਾਰ ਮੈਂ ਇਹਦੇ ਤੇ ਕਰਨਾ, ਜਿਹੜਾ ਤੁਹਾਨੂੰ ਚੰਗਾ ਲੱਗਦਾ, ਮੈਂ ਨਹੀਂ ਸਿਲੈਕਟ ਕਰੂੰਗਾ।
ਹੂੰ ਜਿਹੜਾ ਚੰਗਾ ਨਹੀਂ, ਜਿਹੜਾ ਸਭ ਤੋਂ ਕਮਜ਼ੋਰ ਲੱਗਦਾ।
ਜਿਹੜਾ ਤੁਹਾਨੂੰ ਹਾਂ ਜੋ ਵੀ ਤੁਹਾਨੂੰ ਚੰਗਾ ਲੱਗਦਾ, ਮਤਲਬ ਮੇਰੇ ਕਹਿਣ ਦਾ ਮਤਲਬ ਇਹ ਜੋ ਤੁਹਾਡੇ ਦਿਲ ਨੂੰ ਲੱਗਦਾ ਵੀ ਯਾਰ ਇਹਦੇ ਤੇ ਕਰਨਾ। ਮੈਂ ਨਹੀਂ ਕਹਿੰਦਾ, ਮੈਂ ਨਹੀਂ ਉਹ ਸਿਲੈਕਟ ਕਰਦਾ, ਸਾਡੀ ਕੰਪਨੀ ਉਹ ਸਿਲੈਕਟ ਕਰਦੀ, ਤੁਸੀਂ ਸਿਲੈਕਟ ਕਰਨਾ, ਤੁਸੀਂ ਉਹ ਇੱਕ dog ਮੈਨੂੰ ਦੇ ਦਿਓ, ਉਹਦੇ ਤੇ ਮਤਲਬ ਉਹਦੀ weight ਦੇ ਅਕੋਰਡਿੰਗ ਜਿੰਨਾ ਵੀ ਉਹਦਾ ਫੂਡ ਬਣਦਾ ਉਹਨੂੰ ਪ੍ਰੋਪਰ ਫੂਡ ਦੇਈ ਚੱਲੋ।
ਹੂੰ ਹੂੰ
ਜੋ ਤੁਸੀਂ ਪਹਿਲਾਂ ਦੇ ਰਹੇ ਹੋ ਚਲੋ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਕਰਕੇ ਉਹਨੂੰ ਘਟਾਉਂਦੇ ਚੱਲੋ।
ਹੂੰ
ਤੁਸੀਂ 15-20 ਦਿਨ ਦੇ ਵਿੱਚ ਜੈਨੂਅਨ ਰਿਵਿਊ ਮੈਨੂੰ ਦਿਓ, ਚਾਹੇ ਮੇਰੇ ਵੱਲੋਂ ਵੀਰੇ ਫੇਸਬੁੱਕ ਤੇ ਲਾਈਵ ਹੋ ਕੇ ਦੇ ਦਿਓ ਆਪਣਾ ਇੱਥੋਂ, ਹਾਂ ਚਾਹੇ ਸੁਖਜਿੰਦਰ ਵੀਰੇ ਨੂੰ ਸੱਦ ਕੇ ਦੇ ਦਿਓ ਵੀ ਯਾਰ ਮੈਂ ਸੁਖਜਿੰਦਰ ਤੇਰੇ ਆਹ ਕਹਿਣ ਤੇ ਲਈ ਸੀ ਵੀ ਆਹ ਸਾਡਾ ਰਿਵਿਊ ਨਿਕਲਿਆ।
ਹੂੰ ਚਾਹੇ ਮੈਨੂੰ ਸੱਦ ਕੇ ਦੇ ਦਿਓ। ਵਾਕਈ।
ਜੇ ਸੱਚਾ ਵਾ ਤਾਂ ਵੀਰੇ ਸੱਚਾ ਦਿਓ ਹਨਾ, ਸਹੀ ਆ ਤਾਂ ਸਹੀ ਦਿਓ, ਜੇ ਗਲਤ ਆ ਤਾਂ ਗਲਤ ਦੇ ਦਿਓ, ਕੋਈ ਇਸ਼ੂ ਨਹੀਂ।
ਨਹੀਂ ਨਹੀਂ, ਸਹੀ ਬੰਦਾ ਝੂਠ ਨਹੀਂ ਮਾਰਦਾ ਹੁੰਦਾ ਇਹੋ ਜਿਹਾ।
ਹਾਂ ਵੀਰੇ ਝੂਠ ਵੱਜਦਾ ਨਹੀਂ ਆਪਾਂ ਨੂੰ, ਹੁਣ 4-5 ਮਹੀਨੇ ਹੋ ਗਏ ਵਰਤਦਿਆਂ ਨੂੰ। ਹਾਂ ਕੋਈ ਵੀ ਬੰਦਾ ਨਹੀਂ, ਜਿਹੜਾ ਸੱਚਾ ਬੰਦਾ ਵੀਰੇ, ਜਿਹੜਾ dog ਉਹਨੇ ਉਹਦੇ dog ਨੂੰ ਜਦੋਂ ਇੰਨੇ ਫਰਕ ਪਏ, ਉਹ ਆਪਦੇ ਮੂੰਹੋਂ ਕਹੂਗਾ ਵੀ ਯਾਰ ਹਾਂ ਸਾਨੂੰ ਫਰਕ ਪੈ ਗਿਆ।
ਹੂੰ ਹਾਂ, ਇੱਕ ਗੱਲ ਹੋਰ ਆ ਕਿ ਇਹ ਫੀਡ ਨੂੰ ਬਹੁਤ ਜ਼ਿਆਦਾ ਇਕੱਠੀ ਨਾ ਲਿਓ, ਇਹ ਨਾ ਹੋਵੇ ਕਿ ਇਹ ਫੀਡ ਤੁਸੀਂ ਇਹ ਫਾਰਮੂਲੇਸ਼ਨ ਹਰ ਰੁੱਤ ਦੇ ਹਿਸਾਬ ਨਾਲ ਬਦਲਿਆ ਕਰੂਗੀ।
ਹਾਂਜੀ, ਇਹ ਵਾਰਮ ਵਿੰਟਰ ਦੇ ਵਿੱਚ ਜਾ ਕੇ ਵੀਰੇ ਦੀ ਜਿਵੇਂ ਹੁਣੇ ਸਮਰ ਸੀਰੀਜ਼ ਆ, ਇਸ ਤੋਂ ਅੱਗੇ ਵਾਰਮ ਵਿੰਟਰ ਆਊਗੀ।
ਹੂੰ ਹਾਂ ਹਾਂ, ਤੇ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਉਹ ਆਊਗੀ ਅਗਲੀ ਫੀਡ ਆ ਜਿਹੜੀ, ਉਹਦੀ ਫਾਰਮੂਲੇਸ਼ਨ ਚੇਂਜ ਹੋਊਗੀ, ਇਹਦੀ ਅਲੱਗ ਆ, ਉਹਦੀ ਅਲੱਗ ਹੋਊਗੀ।
ਹਾਂ ਨਿੱਘੀਆਂ ਸਰਦੀਆਂ। ਹਾਂ ਉਹ ਹਾਂਜੀ ਹਾਂਜੀ, ਇਹਦੀ ਅਲੱਗ ਆ, ਉਹਦੀ ਅਲੱਗ ਆ। ਹਾਂਜੀ,
ਜੇ ਤੁਸੀਂ ਫੀਡ ਖਰੀਦਣਾ ਚਾਹੁੰਦੇ ਆ ਤਾਂ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ ਸੱਜਣੋ।
ਇਹ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਸੁਖਜਿੰਦਰ ਵੀਰੇ, ਉਹ ਡਿਫਰੈਂਟ ਡਿਫਰੈਂਟ ਤਾਂ ਹੀ ਨਹੀਂ ਕਰਦੀਆਂ।
ਹੂੰ ਹੂੰ
ਜਿਵੇਂ ਹੁਣ ਆਪਾਂ ਚਲੋ ਥੋੜਾ ਇਹ ਕੰਪਨੀ ਤੋਂ ਆਪਾਂ ਥੋੜਾ ਲੈ ਲਿਆ, ਉਹਨਾਂ ਦਾ ਥੋੜੇ ਵਾਲਾ ਮਤਲਬ ਹੀ ਕੋਈ ਨਹੀਂ ਵੀਰੇ, ਉਹਨਾਂ ਦਾ ਜਾਣੀ ਪਲਾਂਟ ਹੀ ਏਡੇ ਏਡੇ ਉਹਨਾਂ ਦਾ 10-10 ਟਨ ਡੇਲੀ ਦੀ ਉਹ ਆ, ਜੋ ਇੰਨੀ ਇੰਨੀ ਜ਼ਿਆਦਾ ਫਾਰਮੂਲੇਸ਼ਨ ਨਾ ਚੇਂਜ ਕਰਨ ਲੱਗੇ, ਉਹਨਾਂ ਦਾ ਬਹੁਤ ਜ਼ਿਆਦਾ ਉਹਨਾਂ ਦੀ ਮਤਲਬ ਕੋਸਟ ਲੱਗ ਜਾਂਦੀ ਆ ਉਹਦੇ ਤੇ, ਅਮਾਊਂਟ ਬਹੁਤ ਵੱਡੀ ਲੱਗ ਜਾਂਦੀ ਆ ਉਹਨਾਂ ਨੂੰ ਮਤਲਬ ਫਾਰਮੂਲੇ। ਆਪਣਾ ਚਲੋ ਇਹ ਆ ਵੀ ਆਪਣਾ ਹਲੇ ਇੰਡੀਆ ਦੇ ਵਿੱਚ ਆਪਾਂ ਆਰਡਰ ਹੀ ਉਹਨਾਂ ਤੋਂ ਥੋੜ੍ਹਾ ਲੈ ਰਹੇ ਹਾਂ ਕੰਪਨੀ ਤੋਂ, ਆਪਾਂ ਜ਼ਿਆਦਾ ਵੱਡਾ ਹੈ ਨਹੀਂ ਵੀ ਇੰਨਾ ਭੇਜ ਦਿਓ ਇੰਨਾ ਭੇਜ ਦਿਓ, ਮਤਲਬ ਜਿੰਨੀ ਜਿੰਨੀ ਆਪਣੀ ਹਲੇ ਲਾਗਤ ਹੋਊ, ਆਪਾਂ 10 ਕਿਲੋ 20 ਕਿਲੋ ਇਸੇ ਰੀਜ਼ਨ ਕਰਕੇ ਨਹੀਂ ਲਿਆ ਹਲੇ ਆਪਣੇ।
ਹਾਂ,
ਪਰ ਇਹ ਵੀ ਆ ਵੀਰੇ, ਜਿਹੜਾ ਵੀ ਬੰਦਾ ਇਹ ਇੱਕ ਵਾਰ 2-2.5 ਕਿਲੋ 1-2 ਮਹੀਨੇ ਪਾ ਲੂ, ਉਸ ਨੂੰ ਉਸ ਤੋਂ ਬਾਅਦ ਵਿੱਚ 10-20 ਕਿਲੋ ਪ੍ਰੋਵਾਈਡ ਕਰਾਉਣਾ ਸਾਡਾ ਫਰਜ਼ ਆ।
ਵੀ ਮਤਲਬ ਕਹਿਣ ਤੋਂ ਭਾਵ ਸਟਾਕ ਦੇ ਵਿੱਚ ਕੋਈ ਕਮੀ ਨਹੀਂ ਆਊਗੀ ਤੇ ਕੁਆਲਿਟੀ ਦੇ ਵਿੱਚ ਨਹੀਂ ਆਊਗੀ, ਨਹੀਂ ਆਊਗੀ।
ਨਹੀਂ, ਕੋਈ ਕਮੀ ਕਦੇ ਵੀ ਨਹੀਂ ਆਊਗੀ ਵੀਰੇ, ਕੁਆਲਿਟੀ ਦੇ ਵਿੱਚ ਕਦੇ ਵੀ ਨਹੀਂ ਆਊਗੀ।
ਹਾਂ, ਕਿਉਂਕਿ ਯਾਰ ਕਿਸੇ ਵੀ ਪ੍ਰੋਡਕਟ ਦੀ ਕੁਆਲਿਟੀ ਨਾ ਬੰਦੇ ਦੀ ਕੁਆਲਿਟੀ ਨਾਲੋਂ ਵੱਡੀ ਨਹੀਂ ਹੁੰਦੀ, ਬੰਦੇ ਦੀ ਕੁਆਲਿਟੀ ਮਾਇਨਾ ਰੱਖਦੀ ਹੁੰਦੀ ਆ ਤੇ ਬੰਦੇ ਬਹੁਤ ਵੱਡੀ ਕੁਆਲਿਟੀ ਵਾਲੇ ਆ।
ਹਾਂਜੀ ਹਾਂਜੀ,
ਤੇ ਜਦੋਂ ਕਿਸੇ ਪ੍ਰੋਡਕਟ 'ਚ ਕੁਆਲਿਟੀ ਬੰਦੇ ਦੀ ਕੁਆਲਿਟੀ ਨਾਲ ਹੀ ਆਉਂਦੀ ਹੁੰਦੀ ਆ, ਤਾਂ ਬਾਈ ਸੁਖਮਨ ਹੋਣੀ ਬਹੁਤ ਕੁਆਲਿਟੀ ਵਾਲੇ, ਬਹੁਤ ਵਧੀਆ ਬਰਤਨ ਵਾਲੇ, ਇੱਜ਼ਤਦਾਰ ਬੰਦੇ ਆ।
ਧੰਨਵਾਦ। ਹਾਂਜੀ ਹਾਂਜੀ,
ਇਹਨਾਂ ਤੇ ਮੈਂ ਬਹੁਤ ਮਤਲਬ ਭਰੋਸਾ ਕਰਦਾ। ਤੇ ਜੇ ਤੁਸੀਂ ਵੀ dog ਲਵਰ ਆ, ਤੁਹਾਡੇ ਘਰੇ ਇੱਕ dog ਦੋ dog ਰੱਖੇ ਹੋਏ ਆ, ਤੁਹਾਡਾ ਫਾਰਮ ਹੈ ਤੇ ਜਾਂ ਤੁਸੀਂ ਸ਼ੌਂਕ ਨਾਲ ਕੁੱਤੇ ਰੱਖਦੇ ਆ, ਤਾਂ ਤੁਸੀਂ ਇਹ ਇੱਕ ਪੈਕਟ ਗਰਮੀਆਂ ਲਈ ਲੈ ਕੇ ਦੇਖੋ, ਤੁਹਾਨੂੰ 10-15 ਦਿਨਾਂ ਬਾਅਦ ਕੁੱਤੇ ਦੇ ਸੁਭਾਅ ਦੇ ਵਿੱਚ, ਕੁੱਤੇ ਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜਾ ਡਿਫਰੈਂਸ ਹੈ ਉਹ ਜੋ ਵੀ ਦਿਖਾਈ ਦੇਊਗਾ, ਉਹ ਤੁਸੀਂ ਬਾਈ ਹੁਣਾਂ ਨਾਲ ਮੇਰੇ ਨਾਲ ਸਾਂਝਾ ਕਰਨਾ।
ਜੈਨੂਅਨ ਦੇ ਜੋ। ਹਾਂਜੀ ਹਾਂਜੀ ਹਾਂਜੀ,
ਤੇ ਫੀਡ ਮੰਗਾਉਣ ਲਈ ਤੁਸੀਂ ਨੰਬਰ ਆ ਜਿਹੜਾ ਉਹ ਸਕਰੀਨ ਤੇ ਤੁਹਾਨੂੰ ਦਿਸ ਰਿਹਾ।
ਨੰਬਰ ਵੀ ਤੇ beatweather.com ਆਪਣੀ ਵੈਬਸਾਈਟ ਤੇ ਵੀ ਅਵੇਲੇਬਲ ਆ ਵੀਰੇ, ਉਹ ਵੀ ਜਦੋਂ ਮਰਜ਼ੀ ਲੈ ਸਕਦਾ। .com।
ਹਾਂ, beatweather.com ਤੇ ਇਹ ਜਿਹੜਾ ਹੈਗੀ ਆ ਫੀਡ ਆ ਜਿਹੜੀ ਉਪਲਬਧ ਆ।
ਹਾਂਜੀ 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 ਹਾਂਜੀ,
ਤੇ ਡਿਲੀਵਰੀ ਕਿਵੇਂ ਹੋਊ
ਡਿਲੀਵਰੀ ਵੀਰੇ ਆਨਲਾਈਨ ਘਰੇ ਡਿਲੀਵਰੀ ਹੋ ਜੂਗੀ।
ਜੀ?
ਹਾਂਜੀ, ਉਹ ਆਪਣਾ ਡਿਲੀਵਰੀ ਸਿਸਟਮ ਚੱਲਦਾ ਹੀ ਚੱਲਦਾ। ਤੇ ਪਲੱਸ ਵੀਰੇ ਜਿਵੇਂ ਹੁਣ ਆਪਾਂ ਪੈਟ ਪੇਰੈਂਟਸ ਲਈ ਤਾਂ ਚਲੋ ਆਪਾਂ ਇੱਕ ਅਪੀਲ ਕਰ ਹੀ ਦਿੱਤੀ ਆ, ਪਲੱਸ ਮੈਂ ਜਾਣੀ ਕਿ ਮੇਰਾ ਹਲੇ ਤੱਕ ਮਨ ਹੈ ਨਹੀਂ ਸੀ, ਪਰ ਹੁਣ ਕੰਪਨੀ ਦੀ ਜਿਹੜੀ ਸਟ੍ਰੈਟਜੀ ਆ ਉਹ ਆ ਵੀ ਪੰਜਾਬ ਪਹਿਲਾਂ ਹਲੇ ਮੈਂ, ਕਿਉਂਕਿ ਆਪਾਂ ਬੇਸਿਕਲੀ ਪੰਜਾਬ ਦੇ ਆ ਵੀਰੇ, ਮੈਂ ਹਨਾ ਉਹ ਤਾਂ ਕਹਿੰਦੇ ਵੱਡੇ ਸ਼ਹਿਰਾਂ ਤੋਂ ਸ਼ੁਰੂ ਕਰੋ, ਚਲੋ ਆਪਾਂ ਨਹੀਂ ਹਲੇ ਮਤਲਬ ਪੰਜਾਬ ਦੇ ਵਿੱਚ ਵੀ ਕੋਈ ਵੀ ਮਤਲਬ ਇੱਕ ਡਿਸਟ੍ਰਿਕਟ ਦੇ ਵਿੱਚ ਆਪਾਂ ਇੱਕ ਡਿਸਟ੍ਰੀਬਿਊਟਰ ਲਾਵਾਂਗੇ, ਜਿਹੜੀ ਆਪਣੀ ਜਾਣੀ ਕਿ ਉਹਦੀ ਆਈ ਆ।
ਅੱਛਾ ਜੀ। ਹੂੰ ਹੂੰ ਹੂੰ
ਮਤਲਬ ਜੇ ਕਿਸੇ ਨੇ ਡਿਸਟ੍ਰੀਬਿਊਟਰ ਵੀ ਆਪਣਾ, ਮੈਂ ਤੁਹਾਡੀ ਵੀਡੀਓ ਤੇ ਕਹਿਣਾ ਚਾਹੁੰਦਾ ਵੀ ਜੇ ਡਿਸਟ੍ਰੀਬਿਊਟਰਸ਼ਿਪ ਵੀ ਕਿਸੇ ਨੇ ਲੈਣੀ ਆ ਤਾਂ ਆਪਣੇ ਨਾਲ ਕੰਟੈਕਟ ਉਹ ਜਿਹੜਾ ਕਰ ਸਕਦਾ।
ਹਾਂ,
ਇੱਕ ਫਿਲਹਾਲ ਦੇ ਵਿੱਚ ਤਾਂ ਇਹੀ ਹੈ ਵੀ ਇੱਕ ਡਿਸਟ੍ਰਿਕਟ ਦੇ ਵਿੱਚ ਆਪਾਂ ਇੱਕ ਹੀ ਡਿਸਟ੍ਰੀਬਿਊਟਰ ਦੇਵਾਂਗੇ।
ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਡਿਸਟ੍ਰੀਬਿਊਟਰ ਬਣਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਚੈਨਲਾਂ ਤੇ ਐਡਵਰਟਾਈਜ਼ਮੈਂਟ ਆਇਆ ਕਰੂਗੀ, ਉੱਥੇ ਹਰੇਕ ਡਿਸਟ੍ਰੀਬਿਊਟਰ ਦਾ ਨੰਬਰ ਆ ਜਿਹੜਾ ਉਹ ਆਟੋਮੈਟਿਕ ਸ਼ੇਅਰ ਹੋ ਜਾਇਆ ਕਰੂਗਾ।
ਨਾਮ ਆਊਗਾ, ਹੋਊਗਾ ਜੀ, ਹੋਊਗਾ। ਹਾਂਜੀ ਹਾਂਜੀ
ਵੈਬਸਾਈਟ ਦੇ ਉੱਪਰ ਵੀ ਜਿਹੜੇ ਵੀ ਬੰਦੇ ਡਿਸਟ੍ਰੀਬਿਊਟਰ ਬਣਨਗੇ ਉਹਨਾਂ ਦੇ ਆਟੋਮੈਟਿਕ ਨਾਂ ਪੈ ਜਾਣਗੇ। ਜਿਹਨੇ ਜਾ ਕੇ ਆਪ ਜਾ ਕੇ ਲੈ ਕੇ ਆਉਣੀ ਉਹ ਡਿਸਟ੍ਰੀਬਿਊਟਰਾਂ ਤੋਂ ਲੈ ਲੂਗਾ, ਜਾਂ ਜਿਹਨੇ ਡਿਲੀਵਰ ਮਤਲਬ ਹੁਣ ਤਾਂ ਪੂਰੇ ਪੰਜਾਬ 'ਚ ਇਹੀ ਕੰਪਨੀ ਬਾਈ ਹੁਣ ਹੀ ਕਰਦੇ ਆ, ਫਿਰ ਉਸ ਤੋਂ ਬਾਅਦ ਜਦੋਂ ਡਿਸਟ੍ਰੀਬਿਊਟਰ ਬਣ ਜਾਣਗੇ ਤਾਂ ਫਿਰ ਅੱਗੇ
ਹਾਂਜੀ ਹਾਂਜੀ ਹਾਂਜੀ, ਉਹ ਡਿਸਟ੍ਰੀਬਿਊਟਰ ਤੋਂ ਲਊਗਾ। ਹਾਂਜੀ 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 ਹਾਂਜੀ, ਉਹ ਅੱਗੇ ਰਿਟੇਲਰਾਂ ਨੂੰ ਦੇ ਦੂਗਾ, ਉਹ ਰਿਟੇਲਰਾਂ ਨੂੰ ਵੀ ਦੇ ਦੂਗਾ, ਫਿਰ ਤਾਂ ਮਤਲਬ ਸਿਟੀ ਬਾਈ ਸਿਟੀ ਅਵੇਲੇਬਲ ਹੋ ਜੂ।
ਹਾਂ ਵੀ ਫਿਰ ਉਸ ਤੋਂ ਬਾਅਦ ਅੱਗੇ ਜਿਹੜਾ ਸਰਕੂਲੇਸ਼ਨ ਆ ਉਹ ਚੱਲ ਪੂਗਾ।
ਹਾਂਜੀ ਹਾਂਜੀ,
ਕੋਈ ਵੀ ਸੱਜਣ ਆ ਜਿਹੜਾ dog ਲਵਰ ਹੈ ਉਹ ਧਿਆਨ ਰੱਖਿਓ। Wheat weather.
thank you.